Much awaited film Shaunki Sardar ਹੋ ਚੁੱਕੀ ਹੈ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼, ਐਂਡ ਤੁਹਾਨੂੰ ਦੱਸ ਦਈਏ ਕਿ ਜਿਸ ਫਿਲਮ ਦਾ ਬੇਸਬਰੀ ਦੇ ਨਾਲ ਲੰਬੇ ਸਮੇਂ ਤੋਂ ਇੰਤਜ਼ਾਰ ਚੱਲ ਰਿਹਾ ਸੀ, Shaunki Sardar ਸਿਨੇਮਾ ਘਰਾਂ ਦੇ ਵਿੱਚ ਜਿੱਤ ਰਹੀ ਹੈ ਸਭ ਦਾ ਦਿਲ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਹੈ ਇਹ ਫਿਲਮ ਸਭ ਦੇ ਲਈ must watch film. Film Shaunki Sardar ਦੇ ਵਿੱਚ ਅਹਿਮ ਕਿਰਦਾਰ ਦੇ ਵਿੱਚ ਨਜ਼ਰ ਆ ਰਹੇ ਨੇ punjabi industry ਦੀ ਮਾਨ ਤੇ ਸ਼ਾਨ babbu maan। ਜੀ ਹਾਂ, babbu maan ਜੀ ਦਾ ਕਿਰਦਾਰ ਇਸ ਫਿਲਮ ਦੇ ਵਿੱਚ ਹਰ ਕਿਸੇ ਨੂੰ ਇੰਨਾ ਇੰਪ੍ਰੈਸ ਕਰ ਗਿਆ ਕਿ ਸਿਨੇਮਾ ਘਰਾਂ ਦੇ ਵਿੱਚ ਨਾ ਤਾੜੀਆਂ ਦੀ ਆਵਾਜ਼ ਰੁਕੀ ਤੇ ਨਾ ਹੀ ਸੀਟੀਆਂ ਦੀ। ਇੱਥੋਂ ਤੱਕ ਕਿ ਉਹਨਾਂ ਨੂੰ ਪਿਆਰ ਕਰਨ ਵਾਲੇ ਉੱਥੇ ਨੋਟ ਵਾਰਦੇ ਵੀ ਨਜ਼ਰ ਆਏ ਤੇ ਉਹਨਾਂ ਦੇ ਗੀਤਾਂ ਤੇ ਨੱਚਦੇ ਹੋਏ ਵੀ। ਵੈਲ, ਮੈਂ ਤੁਹਾਨੂੰ ਦੱਸ ਦਵਾਂ ਕਿ ਲੰਬੇ ਸਮੇਂ ਬਾਅਦ ਜਦੋਂ ਵਾਪਸੀ ਕੀਤੀ ਹੈ babbu maan ਜੀ ਨੇ, ਤੇ ਤੁਹਾਨੂੰ ਦੱਸ ਦਈਏ ਕਿ ਹਸ਼ਰ ਫਿਲਮ ਵਰਗਾ ਮਾਹੌਲ ਸਿਨੇਮਾ ਘਰਾਂ ਦੇ ਵਿੱਚ ਵੇਖਣ ਨੂੰ ਮਿਲਿਆ। ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਇਸ ਫਿਲਮ ਦੇ ਵਿੱਚ ਲੱਗੀ ਔਰ ਜਿਹੜੀ ਮੈਂ ਸਿਨੇਮਾ ਘਰਾਂ ਦੇ ਵਿੱਚ ਬਾਕੀਆਂ ਨੂੰ ਗੱਲ ਕਰਦੇ ਹੋਏ ਵੀ ਵੇਖ ਰਹੀ ਸੀ, ਉਹ ਸੀ ਉਹਨਾਂ ਦੀ ਡਾਇਲੌਗ ਡਿਲੀਵਰੀ। ਦਰਅਸਲ ਇਸ ਫਿਲਮ ਦੇ ਵਿੱਚ babbu maan ਜੀ ਇੰਨੇ ਨੈਚੁਰਲੀ ਆਪਣੇ ਡਾਇਲੌਗ ਨੂੰ ਬੋਲਦੇ ਹੋਏ, ਰਿਪਰੈਜ਼ੈਂਟ ਕਰਦੇ ਹੋਏ ਨਜ਼ਰ ਆ ਰਹੇ ਹੈ। ਇੰਜ ਲੱਗਦਾ ਹੈ ਕਿ ਬਹੁਤ ਹੀ ਖੂਬਸੂਰਤੀ ਨਾਲ ਤੇ ਬਰੀਕੀ ਨਾਲ ਰਾਈਟਰ ਨੇ ਉਹਨਾਂ ਦੇ ਕਿਰਦਾਰ ਨੂੰ ਪੜ੍ਹਿਆ, ਜੋ ਅਸਲ ਜ਼ਿੰਦਗੀ ਦੇ ਵਿੱਚ ਅਸੀਂ ਉਹਨਾਂ ਨੂੰ ਦੇਖ ਪਾਉਂਦੇ ਹਾਂ, ਉਹੀ ਗੱਲਾਂ, ਉਹੀ ਡਾਇਲੌਗਸ ਫਿਲਮ ਦੇ ਵਿੱਚ ਸੁਣਨ ਨੂੰ ਜਦੋਂ ਮਿਲਦੇ ਆ ਤੇ ਲੋਕੀ ਤਾੜੀਆਂ ਮਾਰਨ ਤੇ ਮਜਬੂਰ ਹੋ ਜਾਂਦੇ ਆ ਔਰ ਇੰਜ ਲੱਗਦਾ ਹੈ ਕਿ ਕੋਈ ਕਰੈਕਟਰ ਨਹੀਂ ਘੜਿਆ ਗਿਆ, ਬਲਕਿ babbu maan ਜੀ ਐਜ਼ it is ਆਪਣੀ ਜ਼ਿੰਦਗੀ ਨੂੰ ਪਰਦੇ ਉੱਤੇ ਦਿਖਾ ਰਹੇ ਨੇ। ਬਹੁਤ ਹੀ ਖੂਬਸੂਰਤੀ ਦੇ ਨਾਲ, ਬੜਾ ਬੈਲੈਂਸਡ ਔਰ ਬੜਾ ਹੈਲਦੀ ਤਰੀਕੇ ਦੇ ਨਾਲ ਐਕਸ਼ਨ ਜਿਹੜਾ ਸਿਨੇਮਾ ਦੇ ਵਿੱਚ ਵੇਖਣ ਨੂੰ ਮਿਲਿਆ, ਜੋ ਕਿ babbu maan ਵੱਲੋਂ ਕੀਤਾ ਗਿਆ। ਉਸ ਤੋਂ ਇਲਾਵਾ guggu gill ਜੀ ਨੇ ਆਪਣੇ ਕਰੈਕਟਰ ਦੇ ਅਕੋਰਡਿੰਗ ਬੜਾ ਹੀ ਨੱਪਿਆ ਤੁਲਿਆ ਜਿਹੜਾ ਐਕਸ਼ਨ ਕੀਤਾ ਤੇ ਡਾਇਲੌਗਸ ਬੋਲੇ, ਉਹ ਵੀ ਦਿਲ ਜਿੱਤਣ ਵਾਲੇ ਸੀਗੇ। guggu gill ਜੀ ਨੇ ਇਸ ਫਿਲਮ ਦੇ ਵਿੱਚ ਕੁਝ ਇਹੋ ਜਿਹੇ ਇਮੋਸ਼ਨਸ ਵੀ ਦਿਖਾਏ ਹੈ ਜਿਸ ਦੀ ਗੱਲ ਮੈਂ ਟਾਈਮ ਔਨ ਤੇ ਕਰਾਂਗੀ। ਵੈਲ, ਮੈਂ ਇਸ ਤੋਂ ਇਲਾਵਾ ਤੁਹਾਨੂੰ ਗੱਲ ਕਰਦੀ ਹਾਂ guru randhawa ਦੀ। guru randhawa ਦਾ ਇਸ ਫਿਲਮ ਦੇ ਵਿੱਚ ਬੜਾ ਹੀ ਪਿਆਰਾ ਜਿਹਾ ਕਿਰਦਾਰ ਹੈ, ਜੋ ਘਰ ਦਾ ਲਾਡਲਾ ਹੈ, ਆਪਣੇ ਭਰਾ ਦਾ ਬਹੁਤ ਹੀ ਜ਼ਿਆਦਾ ਜਿਹੜਾ ਹੈ ਉਹ ਕਲੋਜ਼ ਹੈ, ਬਹੁਤ ਜ਼ਿਆਦਾ ਉਹਨਾਂ ਨੇ ਉਸ ਨੂੰ ਲਾਡ ਨਾਲ ਰੱਖਿਆ ਹੋਇਆ ਹੈ ਬਚਪਨ ਤੋਂ ਲੈ ਕੇ ਵੱਡੇ ਕਰਨ ਤੱਕ। ਵੱਡੇ ਭਰਾ ਦਾ ਇੱਕ ਬਹੁਤ ਖੂਬਸੂਰਤ ਰੋਲ babbu maan ਜੀ ਨੇ ਨਿਭਾਇਆ ਔਰ ਛੋਟਾ ਭਰਾ ਹੈ guru randhawa, ਉਹਨਾਂ ਜਿਨ੍ਹਾਂ ਦਾ ਮਾਂ ਦਾ ਕਿਰਦਾਰ ਨਿਭਾਇਆ ਉਹਨੇ SunitaDhir। ਉਹਨਾਂ ਨੇ ਦੋਨੋਂ ਹੀ ਬੱਚਿਆਂ ਨੂੰ ਬੜੀ ਖੂਬਸੂਰਤੀ ਦੇ ਨਾਲ ਪਾਲਿਆ, ਜੋ ਕਿ ਇਸ ਫਿਲਮ ਦੇ ਵਿੱਚ value of emotions and relations ਨੂੰ ਰਿਪਰੈਜ਼ੈਂਟ ਕਰਦਾ ਹੈ ਔਨ ਸਕਰੀਨ। ਵੈਲ, guru randhawa ਇਸ ਫਿਲਮ ਦੇ ਵਿੱਚ ਆਲਵੇਜ਼ ਆਪਣੇ ਸਮਾਈਲ ਦੇ ਨਾਲ ਸਭ ਦਾ ਦਿਲ ਜਿੱਤਦੇ ਹੋਏ ਨਜ਼ਰ ਆਏ। ਕਿਰਦਾਰ ਹੈ ਜਿਹੜਾ ਵੈਸੇ ਸ਼ਰੀਫ ਹੈ, ਇਨੋਸੈਂਟ ਹੈ, ਲੇਕਿਨ ਉਹੀ ਖੂਨ ਦੇ ਵਿੱਚ ਉਬਾਲ ਹੈ, ਯਾਨੀ ਕਿ ਖੂਨ ਤੱਤਾ ਹੈ। ਕਿਸੇ ਵੀ ਗਲਤ ਗੱਲ ਤੇ ਸਟੈਂਡ ਲੈਣ ਦੇ ਲਈ ਇਹ ਕਿਰਦਾਰ ਜਿਹੜਾ ਹੈ ਆਲਵੇਜ਼ ਖੜਾ ਰਹਿੰਦਾ ਹੈ, ਆਪਣੀ ਰੱਖਿਆ ਕਰ ਸਕਦਾ ਹੈ, ਲੇਕਿਨ ਕਿਸ ਤਰੀਕੇ ਦੇ ਨਾਲ ਉਸ ਦੀ ਮਾਸੂਮੀਅਤ ਜੋ ਕਿ ਉਸ ਦੇ ਦਿਲ ਦੇ ਵਿੱਚ ਵਸੀ ਹੁੰਦੀ ਹੈ, ਕਿਸੇ ਤੇ ਵੀ ਯਕੀਨ ਕਰ ਲੈਣਾ ਜਾਂ ਕਿਸੇ ਨੂੰ ਵੀ ਆਪਣਾ ਸਮਝ ਲੈਣਾ, ਇਸ ਫਿਲਮ ਦੇ ਵਿੱਚ ਉਹਨਾਂ ਨੂੰ ਕਿਸ ਮੁਕਾਮ ਤੇ ਲੈ ਜਾਂਦਾ ਹੈ, ਇਹ ਫਿਲਮ ਦੇ ਵਿੱਚ ਵੇਖਣਯੋਗ ਹੈ। ਫਿਲਮ ਦੀ ਡਾਇਰੈਕਸ਼ਨ ਬਹੁਤ ਖੂਬਸੂਰਤੀ ਦੇ ਨਾਲ ਕੀਤੀ ਗਈ ਹੈ, ਸਿਨੇਮੈਟੋਗ੍ਰਾਫੀ ਬਹੁਤ ਪਿਆਰੀ ਹੈ, ਸਕਰੀਨ ਪਲੇ ਬਹੁਤ ਬਿਊਟੀਫੁਲੀ ਜਿਹੜਾ ਹੈ ਉਹ ਲਿਖਿਆ ਗਿਆ ਹੈ। ਮੈਂ ਤੁਹਾਨੂੰ ਦੱਸਦਾ ਕਿ ਫਿਲਮ ਦੀ ਜਿਹੜੀ ਡਾਇਰੈਕਸ਼ਨ ਹੈ ਧੀਰਜ ਕੇਦਾਰਨਾਥ ਰਤਨ ਵੱਲੋਂ ਕੀਤੀ ਗਈ ਹੈ। ਇੱਕ ਇੱਕ ਸ਼ਾਟ ਜਿਹੜੇ ਉਹਨਾਂ ਦੇ ਹੈ ਬੜੀ ਹੀ ਸਮਝ ਦੇ ਨਾਲ, ਬੜੀ ਹੀ ਟੈਕਨੀਕਲ ਤਰੀਕੇ ਦੇ ਨਾਲ, ਟੈਕਨੀਕਲੀ ਸ਼ਾਰਪ ਵੇ ਦੇ ਨਾਲ ਜਿਹੜੇ ਹੈ ਉਹ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲਦੇ ਹੈ। ਕੁਝ ਕੁਝ ਸੀਨਸ ਇਹੋ ਜਿਹੇ ਨੇ ਜਿਹੜੇ ਤੁਹਾਡਾ ਤੁਹਾਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ। ਇੰਨਾ ਹੀ ਨਹੀਂ, ਇੰਨੀ ਬਿਊਟੀਫੁਲੀ ਔਰ ਇੰਨੀ ਇੰਟੈਲੀਜੈਂਟ ਤਰੀਕੇ ਦੇ ਨਾਲ ਇਸ ਫਿਲਮ ਦਾ ਸਕਰੀਨ ਪਲੇ ਲਿਖਿਆ ਗਿਆ ਹੈ ਕਿ ਇੱਕ ਤੋਂ ਬਾਅਦ ਇੱਕ ਸੀਨ ਜਦੋਂ ਆਉਂਦਾ ਹੈ ਤੇ ਉਹ ਜਿੱਥੇ ਜਿੱਥੇ ਤੁਹਾਨੂੰ ਆਪਣੇ ਨਾਲ ਜੋੜਦਾ ਹੋਇਆ ਨਜ਼ਰ ਆਉਂਦਾ ਹੈ, ਉੱਥੇ ਇਸ ਫਿਲਮ ਦੇ ਵਿੱਚ ਸਸਪੈਂਸ ਫੈਕਟਰ ਬਹੁਤ ਖੂਬਸੂਰਤ ਹੈ। ਤੁਸੀਂ ਇੱਕ ਟਾਈਮ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਵਾਕਈ ਦੇ ਵਿੱਚ ਕੀ ਕਿਰਦਾਰ ਇਹਦੇ ਵੱਲੋਂ ਜਿਹੜਾ ਹੈ ਉਹ ਬਦਲਦਾ ਹੋਇਆ ਨਜ਼ਰ ਆਏਗਾ, ਕਿ ਇਹ ਕਿਰਦਾਰ ਬਦਲਦਾ ਹੋਇਆ ਨਜ਼ਰ ਆਏਗਾ। ਸੋ ਅਜਿਹੇ ਕਰਕੇ ਫਿਲਮ ਜਿਹੜੀ ਹੈ ਉਹ ਅੱਗੇ ਅੱਗੇ ਵੱਧਦੀ ਜਾਂਦੀ ਹੈ ਔਰ ਦਰਸ਼ਕਾਂ ਦਾ ਜਿਹੜਾ ਧਿਆਨ ਹੈ ਉਹ ਆਪਣੇ ਵੱਲ ਖਿੱਚਦੀ ਹੋਏ ਇੱਕ ਕਨੈਕਟੀਵਿਟੀ ਜਿਹੜੀ ਹੈ ਉਹ ਸਟਰੋਂਗ ਕਰਦੀ ਜਾਂਦੀ ਹੈ। ਫਿਲਮਾਂ ਬੈਕ ਟੂ ਬੈਕ ਆਉਂਦੀਆਂ ਨੇ, ਲੇਕਿਨ ਵਾਕਈ ਦੇ ਵਿੱਚ ਫਿਲਮ Shaunki Sardar ਵੀ ਉਹਨਾਂ ਫਿਲਮਾਂ ਵਿੱਚੋਂ ਇੱਕ ਫਿਲਮ ਹੈ ਜਿਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਬਿਨਾਂ ਧਿਆਨ ਡਾਇਵਰਟ ਕਰਦੇ ਹੋਏ ਵੇਖਦੇ ਹੋ। ਵੈਲ, ਫਿਲਮ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਟੈਕਨੀਕਲੀ ਬਹੁਤ ਹੀ ਸਟਰੋਂਗ ਹੋਮਵਰਕ ਦੇ ਨਾਲ ਕੀਤੀ ਗਈ ਹੈ। ਪਹਿਲਾ ਸੀਨ ਤੇ ਅਖੀਰਲਾ ਸੀਨ ਕਿਸ ਤਰੀਕੇ ਦੇ ਨਾਲ ਮੈਚ ਹੁੰਦੇ ਨੇ, ਉਹ ਵਾਕਈ ਇੱਕ ਵਾਓ ਫੈਕਟਰ ਹੈ। ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਫਿਲਮ ਦਾ ਫਰਸਟ ਹਾਫ ਤੇ ਜਿੱਥੇ ਤੁਹਾਨੂੰ ਬਹੁਤ ਹੀ ਬਿਊਟੀਫੁਲ ਇਮੋਸ਼ਨਸ ਦਿੰਦਾ ਹੈ, ਜਿਸ ਦੇ ਵਿੱਚ ਪਿਆਰ ਨਜ਼ਰ ਆਉਂਦਾ ਹੈ, ਜਿਸ ਦੇ ਵਿੱਚ ਰਿਸ਼ਤੇ ਨਜ਼ਰ ਆਉਂਦੇ ਹੈ, ਜਿਸ ਦੇ ਵਿੱਚ ਇੱਕ ਬੌਂਡ ਨਜ਼ਰ ਆਉਂਦਾ ਹੈ, ਨਜ਼ਰ ਆਉਂਦਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕਿਸੇ ਦੀ ਮਦਦ ਕਰਨ ਦੇ ਲਈ ਉਸ ਦੀ ਲਾਈਫ ਨੂੰ ਬਿਊਟੀਫੁਲ ਬਣਾ ਦਿੰਦੇ ਹੋ। ਇਸ ਤੋਂ ਇਲਾਵਾ ਇਸ ਫਿਲਮ ਦੀ ਜੋ ਖੂਬਸੂਰਤੀ ਹੈ, ਜੋ ਕਹਾਣੀ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਉਹ ਇਹ ਮਹਿਸੂਸ ਕੀਤੀ ਜਾਂਦੀ ਹੈ ਕਿ ਰਿਸ਼ਤੇ ਬਹੁਤ ਹੀ ਖੂਬਸੂਰਤ ਹੁੰਦੇ ਨੇ, ਰਿਸ਼ਤੇ ਬਹੁਤ ਹੀ ਪਿਆਰੇ ਹੁੰਦੇ ਨੇ, ਬਸ ਨਿਭਾਉਣ ਵਾਲੇ ਬੰਦੇ ਦੇ ਦਿਲ ਦੇ ਵਿੱਚ ਨਫ਼ਰਤ ਦੀ ਬਾੜ ਤੇ ਅੱਗ ਨਹੀਂ ਹੋਣੀ ਚਾਹੀਦੀ। ਔਰ ਨਫ਼ਰਤ ਤੇ ਈਗੋ ਰਿਸ਼ਤਿਆਂ ਨੂੰ ਖਰਾਬ ਕਰ ਕਿਸ ਮੁਕਾਮ ਤੇ ਲੈ ਜਾਂਦੇ ਨੇ ਔਰ ਕਿੰਨਾ ਨੁਕਸਾਨ ਹੋ ਜਾਂਦਾ ਹੈ, ਉਸ ਨੂੰ ਵੀ ਇਸ ਫਿਲਮ ਦੇ ਵਿੱਚ ਬੜੇ ਹੀ ਪਿਆਰੇ ਢੰਗ ਦੇ ਨਾਲ ਘੜਿਆ ਗਿਆ ਹੈ, ਜੋ ਕਿ ਵਾਕਈ ਦੇ ਵਿੱਚ ਤੁਹਾਡੇ ਦਿਲ ਨੂੰ ਛੂਹ ਲਵੇਗਾ। ਵੈਲ, ਇਹਨਾਂ ਸਾਰੀਆਂ ਇਮੋਸ਼ਨਸ ਨੂੰ ਬੈਲੈਂਸ ਕਰਦੇ ਹੋਏ ਫਿਲਮ ਦੇ ਵਿੱਚ ਐਕਸ਼ਨ ਜਿਹੜਾ ਹੈ ਉਹ ਬਹੁਤ ਹੀ ਹੈਲਦੀ ਤਰੀਕੇ ਨਾਲ ਵਿਖਾਇਆ ਗਿਆ ਹੈ। ਬਹੁਤ ਹੀ ਖੂਬਸੂਰਤੀ ਦੇ ਨਾਲ ਉਹ ਸੀਨ ਸ਼ੂਟ ਕੀਤੇ ਗਏ ਹੈ ਜਿਸ ਦੇ ਵਿੱਚ babbu maan ਜੀ ਆਪਣੇ ਕਿਰਦਾਰ ਦੇ ਨਾਲ ਇਨਸਾਫ ਕਰਦੇ ਹੋਏ, ਐਕਸ਼ਨ ਕਰਦੇ ਹੋਏ ਔਨ ਸਕਰੀਨ ਨਜ਼ਰ ਆਉਂਦੇ ਆ ਔਰ ਆਡੀਅੰਸ ਨੂੰ ਤਾੜੀਆਂ ਮਾਰਨ ਤੇ ਮਜਬੂਰ ਕਰ ਦਿੰਦੇ ਨੇ। ਫਿਲਮ ਦੇ ਵਿੱਚ ਹਰ ਚੀਜ਼ ਨੂੰ ਬਹੁਤ ਹੀ ਬਾਰੀਕੀ ਦੇ ਨਾਲ ਜਿਹੜਾ ਹੈ ਉਹ ਪਲਾਟ ਕੀਤਾ ਗਿਆ ਹੈ, ਜਿੱਦਾਂ ਕਿ ਫਿਲਮ ਦੇ ਵਿੱਚ ਕਾਸਟਿਊਮਸ ਨੂੰ ਬਹੁਤ ਬਿਊਟੀਫੁਲੀ ਜਿਹੜਾ ਹੈ ਉਹ ਦਿਖਾਇਆ ਗਿਆ ਹੈ ਕਿਰਦਾਰਾਂ ਦੇ ਜ਼ਰੀਏ। ਜੇ guru randhawa ਦਾ ਕਿਰਦਾਰ ਇੱਕ ਬਹੁਤ ਹੀ ਲਾਡਲੇ ਪੁੱਤ ਦਾ ਤੇ ਇੱਕ ਜਿਗਰਾ ਰੱਖਣ ਵਾਲੇ ਦੇ ਦਿਖਾਇਆ, ਤੇ ਉਹਨਾਂ ਦੇ ਕਾਸਟਿਊਮਸ ਉਸ ਹਿਸਾਬ ਦੇ ਨੇ। ਸੇਮ ਐਜ਼ babbu maan ਜੀ ਦੇ ਸਿਰ ਤੇ ਦਸਤਾਰ ਜਿਹੜੀ ਹੈ ਉਹਨਾਂ ਦੇ ਮਾਣ ਨੂੰ ਵਧਾ ਰਹੀ ਹੈ ਔਰ ਵਾਕਈ ਪੱਗ ਦੇ ਵਿੱਚ ਬੇਹੱਦ ਜਿਹੜੇ ਨੇ ਉਹ ਡੈਸ਼ਿੰਗ ਹੈਂਡਸਮ ਲੱਗ ਰਹੇ ਨੇ, ਜੁਰਅਤ ਤੇ ਜਿਗਰੇ ਵਾਲੇ ਲੱਗ ਰਹੇ ਨੇ, ਜੋ ਕਿ ਉਹ ਅਸਲ ਦੇ ਵਿੱਚ ਵੀ ਹੈਗੇ ਹੀ ਨੇ। ਔਰ ਫਿਲਮ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਇਹ ਰੰਗ ਹੈ ਉਹਨਾਂ ਦੀ ਪਰਸਨੈਲਿਟੀ ਦਾ, ਉਹ ਬਹੁਤ ਹੀ ਖੂਬਸੂਰਤੀ ਦੇ ਨਾਲ ਨਜ਼ਰ ਆਉਂਦਾ ਹੈ। ਵੈਲ, ਉਹਨਾਂ ਦੀ ਡਰੈਸਿੰਗ ਸੈਂਸ ਤੋਂ ਇਲਾਵਾ ਜੇਕਰ guggu gill ਸਰ ਦੀ ਗੱਲ ਕਰੀਏ, ਸਿਰ ਦੇ ਉੱਤੇ ਦਸਤਾਰ, ਪਰਨਾ ਜਾਂ ਪੱਗ ਹੋਵੇ, ਬਹੁਤ ਹੀ ਸੋਹਣੇ ਨਜ਼ਰ ਆ ਰਹੇ ਨੇ ਕੁਰਤੇ ਚਾਦਰੇ ਦੇ ਵਿੱਚ guggu gill ਜੀ। ਉੱਥੇ ਹੀ ਫੀਮੇਲ ਐਕਟ੍ਰੈਸਸ ਦੀ ਜੇਕਰ ਮੈਂ ਗੱਲ ਕਰਾਂ ਤੇ nimrit Ahluwalia ਦਾ ਇਸ ਫਿਲਮ ਤੋਂ ਡੈਬਿਊ ਹੋ ਰਿਹਾ ਹੈ punjabi industry ਦੇ ਵਿੱਚ, ਲੇਕਿਨ ਸੱਚ ਮੰਨਣਾ ਨਿਮਰਤ ਨੇ ਆਪਣੇ ਕਿਰਦਾਰ ਨੂੰ ਇੰਨਾ ਖੂਬਸੂਰਤੀ ਦੇ ਨਾਲ ਇਨਸਾਫ ਕਰਦਿਆਂ ਹੋਇਆਂ ਨਿਭਾਇਆ ਹੈ ਕਿ ਕਹਿ ਸਕਦੇ ਹੋ ਕਿ ਪੰਜਾਬੀ ਫਿਲਮ ਇੰਡਸਟਰੀ ਨੂੰ ਨਿਮਰਤ ਦੇ ਰੂਪ ਦੇ ਵਿੱਚ ਇੱਕ ਬਹੁਤ ਟੈਲੈਂਟਡ ਅਤੇ ਬਹੁਤ ਹੀ ਸ਼ਾਨਦਾਰ ਅਦਾਕਾਰਾ ਮਿਲੀ ਹੈ। ਜੀ ਹਾਂ, ਉਹਨਾਂ ਨੇ ਆਪਣੇ ਹਰ ਐਕਸਪ੍ਰੈਸ਼ਨ ਨੂੰ, ਆਪਣੇ ਬਦਲਦੇ ਹੋਏ ਕਿਰਦਾਰ ਨੂੰ, ਜੀ ਹਾਂ, ਤੁਸੀਂ ਦੇਖੋਗੇ ਇਸ ਫਿਲਮ ਦੇ ਵਿੱਚ ਨਿਮਰਤ ਦਾ ਕੋਈ ਇੱਕ ਡਮੀ ਵਾਲਾ ਜਾਂ ਸਿਰਫ ਇੱਕ ਨੱਚਣ ਟੱਪਣ ਵਾਲਾ ਕਿਰਦਾਰ ਨਹੀਂ ਨਜ਼ਰ ਆਏਗਾ। ਡੈਬਿਊ ਦੇ ਤੌਰ ਤੇ ਨਿਮਰਤ ਨੇ ਬਹੁਤ ਚੈਲੰਜਿੰਗ ਕਿਰਦਾਰ ਇਸ ਫਿਲਮ ਦੇ ਵਿੱਚ ਕੀਤਾ ਹੈ, ਜੋ ਕਿ ਬਾਰ-ਬਾਰ ਇਮੋਸ਼ਨਸ ਜਿਹੜੇ ਨੇ ਬਦਲਦੇ ਹੋਏ ਉਹਨਾਂ ਦੇ ਕਿਰਦਾਰ ਨੂੰ ਵਾਓ ਫੈਕਟਰ ਬਣਾਉਂਦੇ ਨੇ। hashneen ਇਸ ਫਿਲਮ ਦੇ ਵਿੱਚ ਕੰਪਲੀਮੈਂਟ ਕਰ ਰਹੀ ਹੈ, ਕਿਉਂਕਿ ਉਹਨਾਂ ਦੀ ਜੋੜੀ ਜਿਹੜੀ, ਉਹਨਾਂ ਦੀ ਕੈਮਿਸਟਰੀ ਜਿਹੜੀ ਔਨ ਸਕਰੀਨ ਹੈ, ਜਿਹੜਾ ਬੌਂਡ ਹੈ babbu maan ਜੀ ਦੇ ਨਾਲ, ਉਹ ਦਰਸ਼ਕਾਂ ਨੂੰ ਕਾਫੀ ਪਸੰਦ ਆਇਆ ਔਰ ਵਾਕਿਆ ਦੇ ਵਿੱਚ ਦੋਨਾਂ ਦੀ ਜੋੜੀ ਔਨ ਸਕਰੀਨ ਕਾਫੀ ਫੱਬਦੀ ਹੋਈ ਨਜ਼ਰ ਆਈ। ਇਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਚੁਲਬੁਲਾ ਅੰਦਾਜ਼ ਹੈ ਜਾਂ ਇੱਕ ਆਪਣੇ ਕਿਰਦਾਰ ਤੋਂ ਹਟ ਕੇ ਜਿਹੜਾ ਕਿਰਦਾਰ ਹੈ, ਉਸ ਨੂੰ ਵੀ hashneen ਨੇ ਬਹੁਤ ਖੂਬਸੂਰਤੀ ਦੇ ਨਾਲ ਨਿਭਾਇਆ। ਮੈਂ ਉਹਨਾਂ ਕਿਰਦਾਰਾਂ ਦਾ ਖੁਲਾਸਾ ਇਸ ਕਰਕੇ ਨਹੀਂ ਕਰ ਰਹੀ ਕਿਉਂਕਿ ਕੁਝ ਚੀਜ਼ਾਂ ਸਸਪੈਂਸ ਨੇ ਜੋ ਕਿਰਦਾਰਾਂ ਦੇ ਨਾਲ ਲੁਕੀਆਂ ਹੋਈਆਂ ਨੇ। ਸੋ ਫਿਲਮ ਦੇਖਣ ਜਾਣ ਤੇ ਤੁਹਾਨੂੰ ਪਤਾ ਲੱਗੇਗਾ, ਜੋ ਤੁਹਾਡੇ ਫਿਲਮ ਦੇਖਣ ਦੇ ਮਜ਼ੇ ਨੂੰ ਦੁੱਗਣਾ ਕਰ ਦੇਗਾ। ਫਿਲਮ ਦਾ ਸੰਗੀਤ ਵੀ ਬਹੁਤ ਹੀ ਸਮਝ ਦੇ ਨਾਲ ਫਿਲਮ ਦੀ ਕਹਾਣੀ ਤੇ ਕੰਪਲੀਮੈਂਟ ਕਰਦਾ ਹੈ। ਕੋਈ ਵੀ ਗੀਤ ਤੁਹਾਨੂੰ ਅਜਿਹਾ ਨਹੀਂ ਲੱਗੇਗਾ ਕਿ ਇਹ ਫਿਲਮ ਦੀ ਕਹਾਣੀ ਦੇ ਵਿੱਚ ਫਿਲਰ ਦਾ ਕੰਮ ਕਰ ਰਿਹਾ ਹੈ ਜਾਂ ਥੋਪਿਆ ਗਿਆ। ਹਰ ਗੀਤ ਫਿਲਮ ਦੀ ਸਿਚੁਏਸ਼ਨ ਨੂੰ ਹੋਰ ਖੂਬਸੂਰਤ ਬਣਾਉਂਦਾ ਹੈ ਅਤੇ ਇਮੋਸ਼ਨਲ ਕਨੈਕਸ਼ਨ ਬਣਾਉਣ ਦੇ ਵਿੱਚ ਮਦਦਗਾਰ ਸਾਬਿਤ ਹੁੰਦਾ ਹੈ। ਗਾਣੇ ਜਿਹੜੇ ਨੇ ਉਹ babbu maan ਜੀ ਵੱਲੋਂ ਜਿਹੜੇ ਗਾਏ ਗਏ ਨੇ, ਉਹ ਇੰਨੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕੀ ਹਾਂ ਕਿ ਆਡੀਅੰਸ ਖੜ ਕੇ ਨੋਟ ਵਾਰਨ ਤੇ ਜਿਹੜੀ ਹੈ ਉਹ ਮਜਬੂਰ ਹੋ ਜਾਂਦੀ ਹੈ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਬਹੁਤ ਹੀ ਹੈਲਦੀ ਬਣਾਈ ਗਈ ਫਿਲਮ ਦੇ ਵਿੱਚ ਸੰਗੀਤ ਵੀ ਬਹੁਤ ਹੀ ਬਿਊਟੀਫੁਲ ਰੋਲ ਜਿਹੜਾ ਹੈ ਉਹ ਅਦਾ ਕਰ ਰਿਹਾ ਹੈ। ਕੁੱਲ ਮਿਲਾ ਕੇ ਇਹ ਫਿਲਮ ਇੱਕ ਪਰਿਵਾਰਕ ਫਿਲਮ ਹੈ, ਜਿਸ ਦੇ ਵਿੱਚ ਰਿਸ਼ਤਿਆਂ ਦੀ ਗੱਲ ਕੀਤੀ ਗਈ ਹੈ, ਇਮੋਸ਼ਨਸ ਦੀ ਵੈਲਿਊ ਦੀ ਗੱਲ ਕੀਤੀ ਗਈ ਹੈ, ਯਕੀਨ ਕਰਨਾ ਤੇ ਯਕੀਨ ਨਾ ਕਰਨਾ, ਰਿਸ਼ਤਿਆਂ ਦੇ ਵਿੱਚ ਈਗੋ ਦਾ ਆਣਾ ਜਾਂ ਫਿਰ ਸ਼ਰੀਕੇਬਾਜ਼ੀ ਦਾ ਆਣਾ ਕਿਸ ਤਰੀਕੇ ਦੇ ਨਾਲ ਜ਼ਿੰਦਗੀਆਂ ਬਦਲ ਦਿੰਦਾ, ਉਹ ਇਸ ਫਿਲਮ ਦੇ ਵਿੱਚ ਬਹੁਤ ਖੂਬਸੂਰਤੀ ਦੇ ਨਾਲ ਘੜਿਆ ਗਿਆ। ਸੋ ਬਦਲਦੇ ਸਮੇਂ ਦੇ ਵਿੱਚ ਇਹ ਜਿਹੜੀ ਫਿਲਮ ਹੈ ਪੂਰੀ ਤਰੀਕੇ ਨਾਲ ਇਨਸਾਫ ਕਰਦੀ ਹੈ ਅਤੇ ਆਡੀਅੰਸ ਦੇ ਲਈ ਬਣਾਈ ਗਈ ਇੱਕ ਸ਼ਾਨਦਾਰ ਫਿਲਮ ਹੈ। ਪੂਰੀ ਟੀਮ ਨੂੰ ਇਸ ਫਿਲਮ ਦੇ ਲਈ ਮੁਬਾਰਕਬਾਦ ਹੈ। ਜਿਵੇਂ ਕਿ ਮੈਂ ਜ਼ਿਕਰ ਕਰਿਆ ਕਿ ਇਸ ਫਿਲਮ ਨੂੰ ਦੇਖ ਕੇ ਕਿਤੇ ਇਹੋ ਜਿਹਾ ਨਹੀਂ ਲੱਗਦਾ ਕਿ ਨਹੀਂ, ਇਹ ਕਿਰਦਾਰ ਥੋੜਾ ਓਵਰ ਲੱਗ ਰਿਹਾ ਜਾਂ ਫਿਰ ਇਸ ਕਿਰਦਾਰ ਨੂੰ ਸਪੈਸ਼ਲੀ ਬਣਾਇਆ ਗਿਆ। ਹਰ ਕੋਈ ਆਪਣੇ ਕਿਰਦਾਰ ਦੇ ਵਿੱਚ ਇੰਨਾ ਨੈਚੁਰਲੀ ਆਪਣੇ ਕਿਰਦਾਰ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਨਜ਼ਰ ਆਇਆ ਹੈ ਕਿ ਵਾਕਈ ਦੇ ਵਿੱਚ ਫਿਲਮ ਦੀ ਇੱਕ ਬਹੁਤ ਖੂਬਸੂਰਤ ਗੱਲ ਹੈ। ਉੱਥੇ ਹੀ ਮੈਂ ਦੱਸ ਦਵਾਂ ਕਿ ਇਸ ਫਿਲਮ ਦੇ ਵਿੱਚ ਇੱਕ ਕਿਰਦਾਰ ਇਹੋ ਜਿਹਾ ਹੈ ਜਿਹੜਾ ਆਪਣੀ ਰੀਅਲ ਲਾਈਫ ਦੀ ਪਰਸਨੈਲਿਟੀ ਦੇ ਨਾਲ ਮੈਚ ਨਹੀਂ ਕਰਦਾ, ਲੇਕਿਨ ਉਸਨੇ ਆਪਣੇ ਕਿਰਦਾਰ ਨੂੰ ਕਿਆ ਖੂਬਸੂਰਤ ਤਰੀਕੇ ਦੇ ਨਾਲ ਦਿਖਾਇਆ ਹੈ। ਔਰ ਮੈਂ ਤੁਹਾਨੂੰ ਇੱਥੇ ਇੱਕ ਹੀ ਗੱਲ ਕਹਿਣਾ ਚਾਹਾਂਗੀ, ਕਹਿੰਦੇ ਹੈ ਨਾ ਕਿ ਜਦੋਂ ਤੱਕ ਚੰਗਿਆਈ ਤੇ ਬੁਰਿਆਈ ਦਾ ਸਾਹਮਣਾ ਨਹੀਂ ਹੁੰਦਾ, ਉਦੋਂ ਤੱਕ ਇਹ ਨਹੀਂ ਪਤਾ ਲੱਗਦਾ ਕਿ ਚੰਗਿਆਈ ਜਿਹੜੀ ਹੈ ਉਹ ਕਿੰਨੀ ਪਾਵਰਫੁਲ ਹੈ। ਵੈਲ, ਇਹ ਗੱਲ ਮੈਂ ਕਿਉਂ ਕਹਿ ਰਹੀ ਹਾਂ ਚੰਗੇ ਤੇ ਮਾੜੇ ਦੀ, ਇਸ ਦਾ ਪਤਾ ਤੁਹਾਨੂੰ ਇਸ ਫਿਲਮ ਨੂੰ ਦੇਖ ਕੇ ਲੱਗੇਗਾ। ਉਹ ਸਸਪੈਂਸ ਮੈਂ ਬਿਲਕੁਲ ਨਹੀਂ ਖਰਾਬ ਕਰ ਸਕਦੀ। ਹਾਂ, ਇਸ ਫਿਲਮ ਦੀ ਕਹਾਣੀ ਦੀ ਇੱਕ ਹੋਰ ਖੂਬਸੂਰਤੀ ਹੈ, ਜੋ ਇਸ ਫਿਲਮ ਦਾ ਸਭ ਤੋਂ ਦਿਲਚਸਪ ਪਹਿਲੂ ਹੈ, ਉਹ ਇਹ ਹੈ ਕਿ ਫਿਲਮ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਰਕੇ ਜਿਹੜੇ ਸਸਪੈਂਸ ਹੈ, ਉਸ ਦੀਆਂ ਕੜੀਆਂ ਜਦੋਂ ਫੋਲਡ ਤੇ ਅਨਫੋਲਡ ਹੁੰਦੀਆਂ ਨੇ ਤੇ ਤੁਸੀਂ ਸੋਚਣ ਤੇ ਮਜਬੂਰ ਹੋ ਜਾਂਦੇ ਹੋ ਕਿ ਆਖਿਰ ਅੱਗੇ ਕੀ ਹੋਏਗਾ। ਕਲਾਈਮੈਕਸ ਫਿਲਮ ਦਾ ਬਹੁਤ ਹੀ ਜ਼ਿਆਦਾ ਸ਼ੌਕਿੰਗ ਹੈ। ਫਿਲਮ ਦਾ ਕਲਾਈਮੈਕਸ ਬਹੁਤ ਜ਼ਬਰਦਸਤ ਹੈ। ਜਿੱਥੇ ਇੱਕ ਪਾਸੇ ਫਿਲਮ ਦਾ ਕਲਾਈਮੈਕਸ ਤੁਹਾਨੂੰ ਸ਼ੌਕ ਕਰਕੇ ਰੱਖ ਦੇਗਾ, ਉੱਥੇ ਹੀ ਦੂਜੇ ਪਾਸੇ ਜ਼ਿੰਦਗੀ ਦੇ ਬੜੇ ਸੋਹਣੇ ਲੈਸਨਸ ਜਿਹੜੇ ਨੇ ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੋਂ ਬਾਅਦ ਵੇਖਣ ਨੂੰ ਮਿਲਣਗੇ, ਜੋ ਕਿ ਵਾਕਈ ਦੇ ਵਿੱਚ ਅਸਲੀਅਤ ਨਾਲ ਢੁਕਦੇ ਹੋਏ ਨਜ਼ਰ ਆਉਂਦੇ ਨੇ। ਐਂਟਰਟੇਨਮੈਂਟ ਕਰਨ ਤੋਂ ਲੈ ਕੇ ਸੋਹਣੇ ਸੁਨੇਹੇ ਦੇਣ ਵਾਲੀ ਫਿਲਮ Shaunki Sardar ਨੂੰ ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਵੇਖਣ ਜਾਓ। ਫਿਲਹਾਲ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ। ਸਤਿ ਸ਼੍ਰੀ ਅਕਾਲ।